ਟੀਮ ਸੀਗੀ ਜੀ ਸਾਡੇ ਕਰਮਚਾਰੀਆਂ ਦੀ, ਨਾਲ ਜਿਹੜੇ ਹੈਗੇ ਜੀ ਸੀਆਈ ਦੇ ਹੈਗੇ ਸੀ ਮੁਲਾਜ਼ਮ ਤੇ ਅਧਿਕਾਰੀ, ਉਹ ਵੀ ਨਾਲ ਸ਼ਾਮਲ ਸੀਗੇ। ਤੇ ਇੱਥੇ ਰੂਟੀਨ ਚੈਕਿੰਗ ਚੱਲ ਰਹੀ ਸੀਗੀ ਤਾਂ ਇੱਕ ਬਲਵਿੰਦਰ ਬਾਜਾ ਨਾਮ ਦਾ ਇੱਥੇ ਲੜਕਾ ਹੈਗਾ ਲੋਕਲ ਟੋਲੀ ਦਾ, ਤੇ ਕਾਫੀ ਇਹਦੇ ਮੁਕੱਦਮੇ ਦਰਜ ਹੈਗੇ ਨੇ, ਉਹਦੇ ਵਿੱਚ ਲੋੜੀਂਦਾ ਵੀ ਹੈਗਾ। ਤੇ ਇਹਦੀ ਜਦੋਂ ਇੱਥੇ ਗ੍ਰਿਫਤਾਰੀ ਕਰਨ ਲੱਗੇ ਤਾਂ ਇਹਨੇ ਪੁਲਿਸ ਤੇ ਜਿਹੜਾ ਹੈਗਾ ਫਾਇਰ ਕੀਤਾ ਤੇ ਇੱਥੇ ਜਵਾਬੀ ਫਾਇਰ ਹੋਇਆ।
ਜ਼ਖਮੀ ਹੋ ਗਿਆ ਜੀ?
ਹਾਂਜੀ, ਫਿਲਹਾਲ ਇਹ ਜਿਹੜਾ ਹੈਗਾ ਇੱਥੇ ਫਾਇਰਿੰਗ ਦੇ ਦੌਰਾਨ ਜਿਹੜਾ ਹੈਗਾ ਇੱਥੇ ਸਾਡੇ ਕਰਮਚਾਰੀ ਇਹਨੂੰ ਲੈ ਕੇ ਗਏ ਨੇ, ਜੋ ਕਿ ਇੱਥੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜਾ ਰਿਹਾ।
ਬਰਾਮਦੀ ਕੀ ਹੋਈ ਸਰ?
ਫਿਲਹਾਲ ਜੀ ਇੱਥੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਜੀ, ਤੇ ਇਹ ਤੋਂ ਇੱਕ ਪਿਸਟਲ ਰਿਕਵਰ ਹੋਇਆ ਹੈ ਤੇ ਬਾਕੀ ਜਿਹੜਾ ਹੈਗਾ ਇੱਥੇ ਅਜੇ ਹੋਰ ਸਰਚ ਚੱਲਦੀ ਪਈ ਹੈ ਜੀ। ਸੀਨੀਅਰ ਅਫਸਰਾਂ ਨੂੰ ਜਾਣੂ ਕਰਾ ਦਿੱਤਾ ਹੈ ਇਸ ਬਾਰੇ। ਟੀਮ ਸੀਗੀ ਜੀ ਸਾਡੇ ਕਰਮਚਾਰੀਆਂ ਦੀ, ਨਾਲ ਜਿਹੜੇ ਹੈਗੇ ਜੀ ਸੀਆਈ ਦੇ ਹੈਗੇ ਸੀ ਮੁਲਾਜ਼ਮ ਤੇ ਅਧਿਕਾਰੀ, ਉਹ ਵੀ ਨਾਲ ਸ਼ਾਮਲ ਸੀਗੇ। ਤੇ ਇੱਥੇ ਰੂਟੀਨ ਚੈਕਿੰਗ ਚੱਲ ਰਹੀ ਸੀਗੀ ਤਾਂ ਇੱਕ ਬਲਵਿੰਦਰ ਬਾਜਾ ਨਾਮ ਦਾ ਇੱਥੇ ਲੜਕਾ ਹੈਗਾ ਲੋਕਲ ਟੋਲੀ ਦਾ, ਤੇ ਕਾਫੀ ਇਹਦੇ ਮੁਕੱਦਮੇ ਦਰਜ ਹੈਗੇ ਨੇ, ਉਹਦੇ ਵਿੱਚ ਲੋੜੀਂਦਾ ਵੀ ਹੈਗਾ। ਤੇ ਇਹਦੀ ਜਦੋਂ ਇੱਥੇ ਗ੍ਰਿਫਤਾਰੀ ਕਰਨ ਲੱਗੇ ਤਾਂ ਇਹਨੇ ਪੁਲਿਸ ਤੇ ਜਿਹੜਾ ਹੈਗਾ ਫਾਇਰ ਕੀਤਾ ਤੇ ਇੱਥੇ ਜਵਾਬੀ ਫਾਇਰ ਹੋਇਆ।
ਜ਼ਖਮੀ ਹੋ ਗਿਆ ਜੀ?
ਹਾਂਜੀ, ਫਿਲਹਾਲ ਇਹ ਜਿਹੜਾ ਹੈਗਾ ਇੱਥੇ ਫਾਇਰਿੰਗ ਦੇ ਦੌਰਾਨ ਜਿਹੜਾ ਹੈਗਾ ਇੱਥੇ ਸਾਡੇ ਕਰਮਚਾਰੀ ਇਹਨੂੰ ਲੈ ਕੇ ਗਏ ਨੇ, ਜੋ ਕਿ ਇੱਥੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜਾ ਰਿਹਾ।
ਬਰਾਮਦੀ ਕੀ ਹੋਈ ਸਰ?
ਫਿਲਹਾਲ ਜੀ ਇੱਥੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਜੀ, ਤੇ ਇਹ ਤੋਂ ਇੱਕ ਪਿਸਟਲ ਰਿਕਵਰ ਹੋਇਆ ਹੈ ਤੇ ਬਾਕੀ ਜਿਹੜਾ ਹੈਗਾ ਇੱਥੇ ਅਜੇ ਹੋਰ ਸਰਚ ਚੱਲਦੀ ਪਈ ਹੈ ਜੀ। ਸੀਨੀਅਰ ਅਫਸਰਾਂ ਨੂੰ ਜਾਣੂ ਕਰਾ ਦਿੱਤਾ ਹੈ ਇਸ ਬਾਰੇ। ਟੀਮ ਸੀਗੀ ਜੀ ਸਾਡੇ ਕਰਮਚਾਰੀਆਂ ਦੀ, ਨਾਲ ਜਿਹੜੇ ਹੈਗੇ ਜੀ ਸੀਆਈ ਦੇ ਹੈਗੇ ਸੀ ਮੁਲਾਜ਼ਮ ਤੇ ਅਧਿਕਾਰੀ, ਉਹ ਵੀ ਨਾਲ ਸ਼ਾਮਲ ਸੀਗੇ। ਤੇ ਇੱਥੇ ਰੂਟੀਨ ਚੈਕਿੰਗ ਚੱਲ ਰਹੀ ਸੀਗੀ ਤਾਂ ਇੱਕ ਬਲਵਿੰਦਰ ਬਾਜਾ ਨਾਮ ਦਾ ਇੱਥੇ ਲੜਕਾ ਹੈਗਾ ਲੋਕਲ ਟੋਲੀ ਦਾ, ਤੇ ਕਾਫੀ ਇਹਦੇ ਮੁਕੱਦਮੇ ਦਰਜ ਹੈਗੇ ਨੇ, ਉਹਦੇ ਵਿੱਚ ਲੋੜੀਂਦਾ ਵੀ ਹੈਗਾ। ਤੇ ਇਹਦੀ ਜਦੋਂ ਇੱਥੇ ਗ੍ਰਿਫਤਾਰੀ ਕਰਨ ਲੱਗੇ ਤਾਂ ਇਹਨੇ ਪੁਲਿਸ ਤੇ ਜਿਹੜਾ ਹੈਗਾ ਫਾਇਰ ਕੀਤਾ ਤੇ ਇੱਥੇ ਜਵਾਬੀ ਫਾਇਰ ਹੋਇਆ।
ਜ਼ਖਮੀ ਹੋ ਗਿਆ ਜੀ?
ਹਾਂਜੀ, ਫਿਲਹਾਲ ਇਹ ਜਿਹੜਾ ਹੈਗਾ ਇੱਥੇ ਫਾਇਰਿੰਗ ਦੇ ਦੌਰਾਨ ਜਿਹੜਾ ਹੈਗਾ ਇੱਥੇ ਸਾਡੇ ਕਰਮਚਾਰੀ ਇਹਨੂੰ ਲੈ ਕੇ ਗਏ ਨੇ, ਜੋ ਕਿ ਇੱਥੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜਾ ਰਿਹਾ।
ਬਰਾਮਦੀ ਕੀ ਹੋਈ ਸਰ?
ਫਿਲਹਾਲ ਜੀ ਇੱਥੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਜੀ, ਤੇ ਇਹ ਤੋਂ ਇੱਕ ਪਿਸਟਲ ਰਿਕਵਰ ਹੋਇਆ ਹੈ ਤੇ ਬਾਕੀ ਜਿਹੜਾ ਹੈਗਾ ਇੱਥੇ ਅਜੇ ਹੋਰ ਸਰਚ ਚੱਲਦੀ ਪਈ ਹੈ ਜੀ। ਸੀਨੀਅਰ ਅਫਸਰਾਂ ਨੂੰ ਜਾਣੂ ਕਰਾ ਦਿੱਤਾ ਹੈ ਇਸ ਬਾਰੇ। ਟੀਮ ਸੀਗੀ ਜੀ ਸਾਡੇ ਕਰਮਚਾਰੀਆਂ ਦੀ, ਨਾਲ ਜਿਹੜੇ ਹੈਗੇ ਜੀ ਸੀਆਈ ਦੇ ਹੈਗੇ ਸੀ ਮੁਲਾਜ਼ਮ ਤੇ ਅਧਿਕਾਰੀ, ਉਹ ਵੀ ਨਾਲ ਸ਼ਾਮਲ ਸੀਗੇ। ਤੇ ਇੱਥੇ ਰੂਟੀਨ ਚੈਕਿੰਗ ਚੱਲ ਰਹੀ ਸੀਗੀ ਤਾਂ ਇੱਕ ਬਲਵਿੰਦਰ ਬਾਜਾ ਨਾਮ ਦਾ ਇੱਥੇ ਲੜਕਾ ਹੈਗਾ ਲੋਕਲ ਟੋਲੀ ਦਾ, ਤੇ ਕਾਫੀ ਇਹਦੇ ਮੁਕੱਦਮੇ ਦਰਜ ਹੈਗੇ ਨੇ, ਉਹਦੇ ਵਿੱਚ ਲੋੜੀਂਦਾ ਵੀ ਹੈਗਾ। ਤੇ ਇਹਦੀ ਜਦੋਂ ਇੱਥੇ ਗ੍ਰਿਫਤਾਰੀ ਕਰਨ ਲੱਗੇ ਤਾਂ ਇਹਨੇ ਪੁਲਿਸ ਤੇ ਜਿਹੜਾ ਹੈਗਾ ਫਾਇਰ ਕੀਤਾ ਤੇ ਇੱਥੇ ਜਵਾਬੀ ਫਾਇਰ ਹੋਇਆ।
ਜ਼ਖਮੀ ਹੋ ਗਿਆ ਜੀ?
ਹਾਂਜੀ, ਫਿਲਹਾਲ ਇਹ ਜਿਹੜਾ ਹੈਗਾ ਇੱਥੇ ਫਾਇਰਿੰਗ ਦੇ ਦੌਰਾਨ ਜਿਹੜਾ ਹੈਗਾ ਇੱਥੇ ਸਾਡੇ ਕਰਮਚਾਰੀ ਇਹਨੂੰ ਲੈ ਕੇ ਗਏ ਨੇ, ਜੋ ਕਿ ਇੱਥੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜਾ ਰਿਹਾ।
ਬਰਾਮਦੀ ਕੀ ਹੋਈ ਸਰ?
ਫਿਲਹਾਲ ਜੀ ਇੱਥੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਜੀ, ਤੇ ਇਹ ਤੋਂ ਇੱਕ ਪਿਸਟਲ ਰਿਕਵਰ ਹੋਇਆ ਹੈ ਤੇ ਬਾਕੀ ਜਿਹੜਾ ਹੈਗਾ ਇੱਥੇ ਅਜੇ ਹੋਰ ਸਰਚ ਚੱਲਦੀ ਪਈ ਹੈ ਜੀ। ਸੀਨੀਅਰ ਅਫਸਰਾਂ ਨੂੰ ਜਾਣੂ ਕਰਾ ਦਿੱਤਾ ਹੈ ਇਸ ਬਾਰੇ।